ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰੇ, ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਬੱਚਿਆਂ ਦੇ ਨਾਲ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਤੁਹਾਨੂੰ ਇਤਿਹਾਸ ਦੀ ਇੱਕ ਐਸੀ ਸੱਚੀ ਘਟਨਾ ਸੁਣਾਉਣੀ ਆ, ਜਿਹਨੂੰ ਸੁਣਨ ਤੋਂ ਬਾਅਦ ਤੁਹਾਡਾ ਗੁਰੂ ਦੇ ਵਿੱਚ, ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਵਿਸ਼ਵਾਸ ਵੀ ਵਧੂਗਾ ਤੇ ਤੁਹਾਡਾ ਭਰੋਸਾ ਹੋਰ ਵੀ ਪੱਕਾ ਹੋ ਜਾਊ। ਤੁਹਾਨੂੰ ਪਤਾ ਲੱਗੂ ਕਿ ਸਾਡੀਆਂ ਕੀਤੀਆਂ ਹੋਈਆਂ ਅਰਦਾਸਾਂ ਗੁਰੂ ਸੱਚੀ ਸੁਣਦਾ। ਕਈ ਵਾਰ ਮੈਸੇਜ ਦੇ ਵਿੱਚ ਕਈ ਭੈਣ ਭਰਾ ਜਦੋਂ ਦੁਖੀ ਜ਼ਿਆਦਾ ਹੋ ਜਾਂਦੇ ਆ, ਫਿਰ ਉਹ ਕਹਿੰਦੇ ਆ ਕਿ ਅਸੀਂ ਬਹੁਤ ਸਮਾਂ ਹੋ ਗਿਆ ਸਾਨੂੰ ਅਰਦਾਸ ਕਰਦਿਆਂ ਨੂੰ, ਸਾਨੂੰ ਪਾਠ ਕਰਦਿਆਂ ਨੂੰ, ਕੋਈ ਰੱਬ ਨਹੀਂ ਹੈਗਾ, ਸਾਡੀ ਕਦੇ ਸੁਣੀ ਨਹੀਂ, ਸਾਨੂੰ ਐਂ ਨਹੀਂ ਕੀਤਾ, ਓਂ ਨਹੀਂ ਕੀਤਾ। ਬਹੁਤ ਕੁਛ ਉਹ ਫਿਰ ਜਜ਼ਬਾਤੀ ਹੋ ਕੇ ਉਸ ਸਮੇਂ ਬੋਲ ਜਾਂਦੇ ਨੇ। ਪਰ ਮੈਂ ਇੱਕ ਹੀ ਗੱਲ ਕਹਿਣੀ ਆ ਕਿ ਗੁਰੂ ਦੇ ਲਈ ਸਾਰੇ ਜਵਾਕ ਇੱਕੋ ਜਿਹੇ ਨੇ ਤੇ ਉਹਦੇ ਦਰਵਾਜ਼ੇ ਤੋਂ ਹਮੇਸ਼ਾ ਦਿੱਤਾ ਹੀ ਜਾਂਦਾ, ਉੱਥੇ ਖੁੱਲ੍ਹੇ ਗੱਫੇ ਨੇ, ਉਹ ਕਦੇ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ। ਜੇ ਤੁਹਾਡੀ ਅਰਦਾਸ ਨਹੀਂ ਸੁਣੀ ਜਾਂਦੀ ਤਾਂ ਗੁਰੂ ਕਦੇ ਗਲਤ ਨਹੀਂ ਹੈਗਾ। ਇਹ ਸਮਝੋ ਕਿ ਆਪਾਂ ਕੁਛ ਗਲਤ ਕਰ ਰਹੇ ਹਾਂ, ਅਸੀਂ ਗਲਤ ਹਾਂ, ਸਾਡੇ ਤੋਂ ਕੋਈ ਗਲਤੀ ਹੋ ਰਹੀ ਆ, ਜਾਂ ਫਿਰ ਅਸੀਂ ਉਹ ਚੀਜ਼ ਮੰਗ ਰਹੇ ਹਾਂ ਜਿਹੜੀ ਸਾਡੇ ਜੀਵਨ ਦੇ ਵਾਸਤੇ ਚੰਗੀ ਨਹੀਂ ਹੈਗੀ, ਤਾਂ ਕਰਕੇ ਉਹ ਸਾਨੂੰ ਮਿਲ ਨਹੀਂ ਰਹੀ। ਜਿਵੇਂ ਬੱਚਿਆਂ ਦਾ ਮਾਂ ਪਿਓ ਦੇ ਨਾਲ ਰਿਸ਼ਤਾ ਹੁੰਦਾ, ਉਵੇਂ ਹੀ ਸਾਡਾ ਗੁਰੂ ਦੇ ਨਾਲ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਰਿਸ਼ਤਾ। ਸੋ ਇਹ ਨਾ ਕਿਹਾ ਕਰੋ ਕਿ ਰੱਬ ਨੇ ਐਂ ਨਹੀਂ ਕੀਤਾ, ਉਹ ਨਹੀਂ ਕੀਤਾ। ਨਹੀਂ, ਅਸੀਂ ਹੀ ਅਕਸਰ ਗਲਤ ਹੁੰਦੇ ਹਾਂ, ਉਹ ਕਦੇ ਵੀ ਗਲਤ ਨਹੀਂ ਹੈਗਾ। ਆਪਾਂ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ। ਅੱਜ ਤੁਹਾਨੂੰ ਇੱਕ ਸੱਚੀ ਘਟਨਾ ਸੁਣਾਉਂਦੇ ਹਾਂ ਇਤਿਹਾਸ ਦੀ। 1811 ਈਸਵੀ ਦੇ ਵਿੱਚ ਈਸਟ ਇੰਡੀਆ ਕੰਪਨੀ ਦੇ ਵਿੱਚ ਬਤੌਰ ਪੱਤਰਕਾਰ ਕੰਮ ਕਰਦੇ ਮੁਨਸ਼ੀ ਖੁਸ਼ਬਖਤ ਰਾਏ ਜੀ, ਉਹਨਾਂ ਨੇ ਫਾਰਸੀ ਭਾਸ਼ਾ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਸਿੱਖਾਂ ਦੇ ਉੱਤੇ ਲਿਖੀਆਂ ਨੇ ਤੇ ਉਹਨਾਂ ਦੀਆਂ ਕਿਤਾਬਾਂ ਫਾਰਸੀ, ਉਰਦੂ ਤੋਂ ਇਲਾਵਾ ਇੰਗਲਿਸ਼ ਦੇ ਵਿੱਚ ਤਾਂ ਸ਼ਾਇਦ ਮਿਲ ਜਾਂਦੀਆਂ ਨੇ, ਪਰ ਪੰਜਾਬੀ ਦੇ ਵਿੱਚ ਮੈਨੂੰ ਲੱਭੀਆਂ ਨਹੀਂ। ਜੇ ਕਿਸੇ ਨੂੰ ਪਤਾ ਹੋਇਆ ਤਾਂ ਜ਼ਰੂਰ ਦੱਸਿਓ। ਤੇ ਉਹਨਾਂ ਦੀ ਇੱਕ ਕਿਤਾਬ ਆ ਤਵਾਰੀਖ-ਏ-ਸਿੱਖਾਂ, ਉਹਦੇ ਵਿੱਚ ਇੱਕ ਘਟਨਾ ਸ਼ਾਮਲ ਆ। ਗੁਰੂ ਗੋਬਿੰਦ ਸਿੰਘ ਜੀ ਨੂੰ ਜੋਤੀ ਜੋਤ ਸਮਾਏ 42 ਸਾਲ ਹੋ ਗਏ ਸੀ ਤੇ ਉਹਨਾਂ ਦੇ ਜਾਣ ਤੋਂ 42 ਸਾਲ ਬਾਅਦ ਇਹ ਘਟਨਾ ਘਟਦੀ ਆ। ਮੀਰ ਮੰਨੂ ਬੜਾ ਹੀ ਜ਼ਾਲਮ, ਜਿੱਥੇ ਵੀ ਕਿਤੇ ਸਿੱਖਾਂ ਦੇ ਘਰ ਉਹਨੂੰ ਪਤਾ ਲੱਗਦਾ ਸੀਗਾ ਤੇ ਉਹ ਉੱਥੇ ਹੀ ਆਪਣੀ ਫੌਜ ਨੂੰ ਭੇਜ ਕੇ ਉਹਨਾਂ ਦੇ ਉੱਤੇ ਅਟੈਕ ਕਰਵਾਉਂਦਾ ਸੀ, ਉਹਨਾਂ ਨੂੰ ਕੁੱਟਦਾ ਮਾਰਦਾ ਸੀ, ਜ਼ੁਲਮ ਕਰਦਾ ਸੀ ਤੇ ਆਪਣੀਆਂ ਜੇਲ੍ਹਾਂ ਦੇ ਵਿੱਚ ਡੱਕ ਦਿੰਦਾ ਸੀ। ਉਸ ਸਮੇਂ ਹੁੰਦਾ ਕੀ ਸੀ, ਜਿਹੜੇ ਸਿੰਘ ਹੁੰਦੇ ਸੀ ਉਹ ਆਪਣੇ ਘੋੜੇ ਲੈ ਕੇ ਜੰਗਲਾਂ ਦੇ ਵੱਲ ਨੂੰ ਚਲੇ ਜਾਂਦੇ ਸੀ ਤੇ ਪਿੱਛੋਂ ਘਰਾਂ ਦੇ ਵਿੱਚ ਔਰਤਾਂ, ਬੱਚੇ ਤੇ ਬਜ਼ੁਰਗ ਰਹਿ ਜਾਂਦੇ ਸੀ।
ਇਸੇ ਤਰ੍ਹਾਂ ਮੀਰ ਮੰਨੂ ਦੇ ਇੱਕ ਮੁਖਬਰ ਨੇ ਮੁਖਬਰੀ ਕੀਤੀ। ਲਾਹੌਰ ਦਾ ਇੱਕ ਪਿੰਡ ਆ ਨਿਆਜ਼ ਬੇਗ, ਅੱਜ ਵੀ ਹੈਗਾ ਉਹ। ਉਸ ਪਿੰਡ ਦੇ ਵਿੱਚ 100 ਘਰ ਸੀਗੇ ਸਿੱਖਾਂ ਦੇ, ਤੇ ਉਹ ਮੁਖਬਰ ਨੇ ਮੁਖਬਰੀ ਕੀਤੀ ਕਿ ਨਿਆਜ਼ ਬੇਗ ਦੇ ਵਿੱਚ 100 ਘਰ ਨੇ ਸਿੱਖਾਂ ਦੇ, ਜਿਹੜੇ ਸਿੰਘ ਨੇ ਉਹ ਤਾਂ ਗਏ ਹੋਏ ਨੇ ਜੰਗਲਾਂ ਦੇ ਵਿੱਚ, ਤੇ ਘਰ ਦੇ ਵਿੱਚ ਪਿੱਛੋਂ ਔਰਤਾਂ, ਬੱਚੇ ਤੇ ਬਜ਼ੁਰਗ ਨੇ। ਇਹ ਗੱਲ ਸੁਣ ਕੇ ਮੀਰ ਮੰਨੂ ਆਪਣੇ 200 ਸਿਪਾਹੀਆਂ ਦੀ ਟੁਕੜੀ ਤਿਆਰ ਕਰਦਾ, ਆਪਣੀ ਫੌਜ ਨੂੰ ਆਰਡਰ ਦਿੰਦਾ ਕਿ ਜਾਓ, ਜਾ ਕੇ ਨਿਆਜ਼ ਬੇਗ ਪਿੰਡ ਦੇ ਵਿੱਚ ਜਿੰਨੇ ਵੀ ਸਿੱਖ ਨੇ ਉਹਨਾਂ ਨੂੰ ਖਿੱਚ ਕੇ, ਕੁੱਟ ਕੇ, ਮਾਰ ਕੇ ਲੈ ਕੇ ਆਓ ਤੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰੋ। ਤੇ ਉਹ ਜਿਹੜਾ ਮੁਖਬਰ ਸੀਗਾ, ਉਹ ਕਹਿੰਦਾ ਵੀ ਮੈਂ ਉੱਥੇ ਜਾ ਕੇ ਉਹਨਾਂ ਦੇ ਘਰਾਂ ਦੇ ਬਾਹਰ ਨਿਸ਼ਾਨ ਲਾ ਦੂੰਗਾ, ਤਾਂ ਜੋ ਤੁਹਾਨੂੰ ਉਹਨਾਂ ਨੂੰ ਲੱਭਣ ਦੇ ਵਿੱਚ ਦਿੱਕਤ ਨਾ ਆਵੇ। ਖੈਰ, ਉਹ ਜਾਂਦਾ, ਜਾ ਕੇ ਉਹ 100 ਘਰਾਂ ਦੇ ਉੱਤੇ ਨਿਸ਼ਾਨੀ ਲਾ ਦਿੰਦਾ। ਇੱਧਰੋਂ 200 ਸਿਪਾਹੀਆਂ ਦੀ ਟੁਕੜੀ ਚੜ੍ਹ ਕੇ ਆ ਜਾਂਦੀ ਆ, ਨਿਆਜ਼ ਬੇਗ ਪਿੰਡ ਨੂੰ ਘੇਰਾ ਪੈ ਜਾਂਦਾ ਤੇ ਉਹ ਕੱਲੇ-ਕੱਲੇ ਨਿਸ਼ਾਨੀ ਵਾਲੇ ਘਰਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਤੇ ਔਰਤਾਂ ਨੂੰ ਵਾਲਾਂ ਤੋਂ ਫੜ ਕੇ ਖਿੱਚ-ਖਿੱਚ ਕੇ ਬਾਹਰ ਗਲੀ ਦੇ ਵਿੱਚ ਲਿਆਉਂਦੇ ਆ ਤੇ ਉਹਨਾਂ ਦੇ ਉੱਤੇ ਜ਼ੁਲਮ ਕਰਨਾ ਸ਼ੁਰੂ ਕਰ ਦਿੰਦੇ ਆ, ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦੇ ਆ। ਚਾਰੇ ਪਾਸੇ ਹਫੜਾ ਦਫੜੀ ਮੱਚੀ ਹੁੰਦੀ ਆ, ਚੀਕ ਚੰਘਿਆੜਾ ਪੈ ਰਿਹਾ ਹੁੰਦਾ। ਇੰਨੇ ਦੇ ਵਿੱਚ ਦੋ ਫੌਜੀ ਇੱਕ ਘਰ ਦੇ ਵਿੱਚ ਐਂਟਰ ਕਰਦੇ ਆ। ਉਸ ਘਰ ਦੇ ਵਿੱਚ ਇੱਕ ਬਜ਼ੁਰਗ ਮਾਤਾ ਹੁੰਦੀ ਆ, ਇੱਕ ਉਹਦੀ ਨੌਜਵਾਨ ਧੀ ਹੁੰਦੀ ਆ ਤੇ ਇੱਕ ਉਹਦਾ ਛੋਟਾ ਜਿਹਾ ਪੋਤਾ ਹੁੰਦਾ। ਤੇ ਉਹ ਫੌਜੀ ਉਹਦੀ ਨੂੰਹ ਨੂੰ ਤੇ ਉਹਦੇ ਪੋਤੇ ਨੂੰ ਵਾਲਾਂ ਤੋਂ ਫੜ ਕੇ ਖਿੱਚ ਕੇ ਗਲੀ ਵੱਲ ਨੂੰ ਲੈ ਕੇ ਜਾਂਦੇ ਆ ਤੇ ਉਹਦਾ ਪੋਤਾ ਤੇ ਉਹਦੀ ਨੂੰਹ ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ। ਬਾਹਰ ਵੀ ਚੀਕ ਚੰਘਿਆੜਾ ਪੈਂਦਾ। ਇੱਧਰੋਂ ਨੂੰਹ ਤੇ ਪੋਤੇ ਦੀ ਜਦੋਂ ਚੀਕ ਨਿਕਲਦੀ ਆ ਤਾਂ ਉਹ ਬਜ਼ੁਰਗ ਬੁੜ੍ਹੀ ਦਾ ਸੀਨਾ ਚੀਰ ਦਿੰਦੀ ਆ ਉਹ ਚੀਕ। ਤੇ ਉਹ ਚੀਕ ਸੁਣਨ ਤੋਂ ਬਾਅਦ ਬਜ਼ੁਰਗ ਬੁੜ੍ਹੀ ਦੀਆਂ ਅੱਖਾਂ 'ਚੋਂ ਹੰਝੂ ਨਿਕਲਦੇ ਆ ਤੇ ਇੰਨੇ ਟਾਈਮ ਨੂੰ ਸਿਪਾਹੀ ਉਹਨੂੰ ਵੀ ਆ ਕੇ ਫੜਦੇ ਆ ਤੇ ਧੂਹ ਕੇ ਉਹਨੂੰ ਵੀ ਬਾਹਰ ਗਲੀ ਦੇ ਵਿੱਚ ਲੈ ਆਉਂਦੇ ਆ। ਤੇ ਹੁਣ ਉਹ ਦੇਖਦੀ ਆ ਕਿ ਸਾਹਮਣੇ ਬਜ਼ੁਰਗਾਂ ਦੇ ਉੱਤੇ, ਬੱਚਿਆਂ ਤੇ ਔਰਤਾਂ ਦੇ ਉੱਤੇ ਅੱਤਿਆਚਾਰ ਹੋ ਰਿਹਾ, ਉਹਨਾਂ ਨੂੰ ਕੁੱਟਿਆ ਜਾ ਰਿਹਾ। ਤੇ ਬਜ਼ੁਰਗ ਔਰਤ ਉੱਥੇ ਬੈਠੀ ਬੈਠੀ ਨੀਵੀਂ ਪਾਈ ਬੈਠੀ ਹੁੰਦੀ, ਅੱਖਾਂ 'ਚੋਂ ਹੰਝੂ ਨਿਕਲਦੇ ਆ ਤੇ ਉਹਦੇ ਦਿਲ ਦੇ ਵਿੱਚੋਂ, ਮਨ 'ਚੋਂ, ਉਹਦੇ ਅੰਦਰੋਂ ਸਹਿਜ ਸੁਭਾਏ ਇਹ ਸ਼ਬਦ ਨਿਕਲਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਖਾਲਸੇ ਸਾਜ ਕੇ, ਸਾਨੂੰ ਇਹਨਾਂ ਜ਼ਾਲਮਾਂ ਦੇ ਵੱਸ ਪਾ ਕੇ ਤੇ ਆਪ ਹਮੇਸ਼ਾ ਦੇ ਲਈ ਸਾਨੂੰ ਇੱਥੇ ਇਕੱਲੇ ਛੱਡ ਕੇ ਚਲੇ ਗਏ। ਜੇ ਉਹਨਾਂ ਨੇ ਸਾਨੂੰ ਛੱਡ ਕੇ ਹੀ ਚਲੇ ਜਾਣਾ ਸੀ, ਸਾਡੀ ਸਾਰ ਨਹੀਂ ਲੈਣੀ ਸੀ, ਤਾਂ ਕਿਉਂ ਉਹਨਾਂ ਨੇ ਸਾਨੂੰ ਖਾਲਸੇ ਸਾਜਿਆ? ਕਿਉਂ ਉਹਨਾਂ ਨੇ ਸਾਨੂੰ ਅੰਮ੍ਰਿਤ ਛਕਾਇਆ? ਕਿਉਂ ਸਾਨੂੰ ਉਹਨਾਂ ਨੇ ਇਹਨਾਂ ਜ਼ਾਲਮਾਂ ਦੇ ਅੱਗੇ ਕੁੱਟ ਖਾਣ ਲਈ, ਜ਼ੁਲਮ ਸਹਿਣ ਲਈ ਛੱਡਤਾ? ਇਹ ਜਦੋਂ ਬੋਲ ਉਸ ਬਜ਼ੁਰਗ ਮਾਤਾ ਦੇ ਅੰਦਰੋਂ ਨਿਕਲੇ ਤਾਂ ਕਿਉਂਕਿ ਹੁਣ ਉਹ ਜਿੱਥੇ ਬੈਠੀ ਇਹ ਚੀਜ਼ ਸੋਚਦੀ ਆ, ਉਹਦੇ ਮਨ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਨੇ, ਮਨ ਦੇ ਵਿੱਚ ਇੱਕ ਗਿਲਾ ਕਰ ਰਹੀ ਆ ਗੁਰੂ ਦੇ ਨਾਲ, ਤੇ ਅੰਦਰੋਂ ਉਹਦੇ ਇੱਕ ਜਾਣੀ ਬੋਲ ਨਿਕਲਿਆ ਜੋ ਉਹ ਆਪਣੇ ਗੁਰੂ ਨੂੰ ਦੱਸਣਾ ਚਾਹੁੰਦੀ ਆ। ਉਸੇ ਗਲੀ ਦੇ ਐਸ ਖੂੰਜੇ ਤੇ ਤਾਂ ਇਸ ਬਜ਼ੁਰਗ ਮਾਤਾ ਦੇ ਅੰਦਰੋਂ ਇਹ ਬੋਲ ਨਿਕਲਦੇ ਆ, ਤੇ ਦੂਸਰੇ ਪਾਸੇ ਹਾਲਾਂਕਿ ਵਿਚਾਲੇ ਚੀਕ ਚੰਘਿਆੜਾ ਬਹੁਤ ਪੈ ਰਿਹਾ, ਕਿਉਂਕਿ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਔਰਤਾਂ ਨੂੰ ਕੁੱਟਿਆ ਜਾ ਰਿਹਾ ਤੇ ਉਹਨਾਂ ਦੀਆਂ ਚੀਕਾਂ ਨੇ, ਤੇ ਪਰਲੇ ਪਾਸਿਓਂ ਇੱਕ ਲੰਬਾ ਲੰਜਾ ਨੌਜਵਾਨ ਸਿੱਖ ਜੋ ਕਿ ਤਿਆਰ ਬਰ ਤਿਆਰ ਸੀਗਾ, ਸ਼ਸਤਰਾਂ ਨਾਲ ਲੈਸ ਸੀ, ਘੋੜੇ ਦੇ ਉੱਤੇ ਚੜ੍ਹਿਆ ਆਉਂਦਾ ਤੇ ਦੂਰੋਂ ਆਵਾਜ਼ ਮਾਰਦਾ, ਕਹਿੰਦਾ, ਮਾਤਾ, ਕੌਣ ਕਹਿੰਦਾ ਤੈਨੂੰ ਗੁਰੂ ਗੋਬਿੰਦ ਸਿੰਘ ਜੀ ਆਪਣੇ ਬੱਚਿਆਂ ਦੀ ਸਾਰ ਨਹੀਂ ਲੈਂਦੇ? ਕੌਣ ਕਹਿੰਦਾ ਤੈਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਖਾਲਸੇ ਨੂੰ ਇਕੱਲਾ ਛੱਡਤਾ? ਕੌਣ ਕਹਿੰਦਾ ਤੈਨੂੰ? ਇੰਨੀਆਂ ਗੱਲਾਂ ਕਰਨ ਤੋਂ ਬਾਅਦ ਉੱਥੇ ਸ਼ਾਂਤੀ ਹੋ ਜਾਂਦੀ ਹੈ। ਸਾਰੇ ਜਾਣੇ ਉਸ ਨੌਜਵਾਨ ਵੱਲ ਵੇਖਣਾ ਸ਼ੁਰੂ ਕਰਦੇ ਨੇ ਤੇ ਜਿੱਦਾਂ ਹੀ ਸਾਰੇ ਜਾਣੇ ਉਸ ਨੌਜਵਾਨ ਨੂੰ ਵੇਖਣਾ ਸ਼ੁਰੂ ਕਰਦੇ ਆ, ਉਹ ਮਾਤਾ ਦੀਆਂ ਅੱਖਾਂ 'ਚੋਂ ਹੰਝੂ ਡਿੱਗਦੇ ਆ ਤੇ ਉਹ ਵੀ ਆਪਣਾ ਚਿਹਰਾ ਤਾਂਹ ਚੱਕ ਕੇ ਉਹ ਨੌਜਵਾਨ ਨੂੰ ਦੇਖਦੀ ਆ। ਤਾਂ ਸਾਹਮਣੇ ਇੱਕ ਲੰਬਾ ਲੰਜਾ ਨੌਜਵਾਨ ਘੋੜੇ ਦੇ ਉੱਤੇ ਤਲਵਾਰ ਆਪਣੀ ਮਿਆਨ ਚੋਂ ਕੱਢ ਕੇ ਹੱਥ 'ਚ ਫੜ ਕੇ ਤੇ ਉਹ ਸੈਨਾ ਵੱਲ ਨੂੰ ਵਧਦਾ ਤੁਰਿਆ ਆਉਂਦਾ ਤੇ ਛੱਡ ਕੇ ਜੈਕਾਰਾ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਤੇ ਉਹ ਅਟੈਕ ਕਰ ਦਿੰਦਾ ਫੌਜ ਦੇ ਉੱਤੇ। ਤੇ ਉਹ ਕਹਿੰਦੇ ਵੀ ਉਹ ਤੋਂ ਬਾਅਦ ਉੱਥੇ ਇੱਕ ਘਮਾਸਾਨ ਮੱਚ ਜਾਂਦੀ ਆ, ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਜਾਂਦਾ। ਉਹ 200 ਸਿਪਾਹੀਆਂ ਦੇ ਉੱਤੇ ਇਕੱਲਾ ਹੀ ਨੌਜਵਾਨ ਅਟੈਕ ਕਰ ਦਿੰਦਾ ਤੇ 60-70 ਸਿਪਾਹੀ ਤਾਂ ਐਸੇ ਹੁੰਦੇ ਆ, ਕਿਸੇ ਦਾ ਗੁੱਟ ਵੱਢਿਆ ਗਿਆ, ਕਿਸੇ ਦੀ ਲੱਤ ਵੱਢੀ ਗਈ, ਹਨਾ, ਬਾਕੀ ਫੱਟੜ ਹੋ ਗਏ, ਚੀਕ ਚੰਘਿਆੜਾ ਸਿਪਾਹੀਆਂ ਦਾ ਪੈ ਜਾਂਦਾ ਤੇ ਉਹ ਛੱਡ ਛੱਡ ਘੋੜੇ ਸ਼ਸਤਰ ਦੁੜਕੀ ਹੋ ਜਾਂਦੇ ਆ, ਭੱਜ ਲੈਂਦੇ ਨੇ। ਤੇ ਹੁਣ ਉਹ ਜਦੋਂ ਉੱਥੋਂ ਛੱਡ ਕੇ ਆਪਣੇ ਅਸਤਰ ਸ਼ਸਤਰ ਭੱਜਦੇ ਨੇ ਤੇ ਇੱਧਰੋਂ ਜਿਹੜੇ ਉਹ ਸਿੱਖ ਹੁੰਦੇ ਨੇ ਉਹ ਖੜ੍ਹੇ ਦੇਖਦੇ ਆ ਵੀ ਕੀ ਹੋ ਗਿਆ, ਕੌਣ ਆ ਇਹ। ਉਹਨਾਂ ਨੂੰ ਸਿਰਫ ਉਹ ਨੌਜਵਾਨ ਜਦੋਂ ਬੇਬੇ ਨੂੰ ਆਵਾਜ਼ ਮਾਰਦਾ ਉਦੋਂ ਦਿਖਦਾ ਤੇ ਜਾਂ ਵਿੱਚ ਵਿਚਾਲੇ ਇੱਕ ਦੋ ਝਲਕਾਂ ਉਹਦੀਆਂ ਲੜਦੇ ਦੀਆਂ ਦਿਖਾਈ ਦਿੰਦੀਆਂ ਨੇ। ਉਹ ਤੋਂ ਬਾਅਦ ਜਦੋਂ ਉਹ ਦੇਖਦੇ ਆ ਵੀ ਸਾਰੇ ਸਿਪਾਹੀ ਭੱਜ ਗਏ, ਆਪਣੇ ਨਾਲ ਦੇ ਸਾਥੀਆਂ ਨੂੰ ਚੱਕ ਚੁੱਕ ਕੇ ਨਿਕਲ ਗਏ, ਦੁੜਕੀ ਹੋ ਗਏ, ਤਾਂ ਉਹਨਾਂ ਨੂੰ ਉਹ ਨੌਜਵਾਨ ਲੜਦਾ ਲੜਦਾ ਦਿਸਣਾ ਬੰਦ ਹੋ ਜਾਂਦਾ। ਉਹ ਕਹਿੰਦੇ ਉਹ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗਦਾ ਵੀ ਉਹ ਨੌਜਵਾਨ ਕਿੱਥੋਂ ਆਇਆ, ਕਿੱਥੇ ਚਲਿਆ ਗਿਆ, ਕੀ ਉਹਦਾ ਨਾਂ ਸੀ, ਕੁਛ ਨਹੀਂ ਪਤਾ ਲੱਗਦਾ। ਤੇ ਮੁਨਸ਼ੀ ਖੁਸ਼ਵਕਤ ਰਾਏ ਜੀ ਲਿਖਦੇ ਨੇ ਕਿ ਇਹ ਘਟਨਾ ਤੋਂ ਬਾਅਦ ਸਿੱਖਾਂ ਦੇ ਵਿੱਚ ਹੌਸਲੇ ਬੜੇ ਵਧੇ ਤੇ ਉਹਨਾਂ ਦਾ ਗੁਰੂ ਦੇ ਉੱਤੇ ਵਿਸ਼ਵਾਸ ਵੀ ਬੜਾ ਵਧਿਆ ਕਿ ਗੁਰੂ ਸਾਡੀ ਅਰਦਾਸ ਸੁਣਦਾ, ਉਹ ਕਿਤੇ ਨਹੀਂ ਗਿਆ, ਸਾਡੇ ਨਾਲ ਆ। ਬੇਸ਼ੱਕ ਗੁਰੂ ਸਾਹਿਬ ਜਦੋਂ ਸਰੀਰਕ ਤੌਰ ਤੇ ਦੁਨੀਆ ਦੇ ਵਿੱਚ ਆਏ ਨੇ, ਉਹ ਸਿਰਫ ਉਹਨਾਂ ਨੇ ਇੱਕ ਖੇਲ ਰਚਾਇਆ ਸੀਗਾ ਆਪਣੇ ਵਰਗੇ ਨਾਸਮਝ ਲੋਕਾਂ ਨੂੰ ਸਮਝਾਉਣ ਵਾਸਤੇ। ਉਹਨਾਂ ਨੇ ਦੱਸਿਆ ਕਿ ਭਾਣੇ 'ਚ ਕਿਵੇਂ ਰਹਿਣਾ, ਗੁਰੂ ਦੇ ਉੱਤੇ ਵਿਸ਼ਵਾਸ ਰੱਖਿਆ ਕਰੋ, ਗੁਰੂ ਦੇ ਉੱਤੇ ਭਰੋਸਾ ਰੱਖਿਆ ਕਰੋ, ਗੁਰੂ ਕਦੇ ਵੀ ਆਪਣੇ ਬੱਚਿਆਂ ਨੂੰ ਇਕੱਲੇ ਨਹੀਂ ਛੱਡਦਾ।
ਤੇ ਇਹ ਘਟਨਾ ਤੋਂ ਬਾਅਦ ਮੁਨਸ਼ੀ ਖੁਸ਼ਵਕਤ ਰਾਏ ਜੀ ਲਿਖਦੇ ਨੇ ਕਿ ਲੋਕਾਂ ਨੇ ਕਿਹਾ, ਕੁਝ ਕੁ ਲੋਕਾਂ ਦਾ ਕਹਿਣਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਆਪ ਆਏ ਸੀ ਬਚਾਉਣ ਉਹਨਾਂ ਨੂੰ। ਕੁਝ ਕੁ ਲੋਕਾਂ ਦਾ ਕਹਿਣਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਸੇ ਸ਼ਹੀਦੀ ਸਿੰਘ ਦਾ ਪਹਿਰਾ ਲਾਇਆ ਸੀ, ਡਿਊਟੀ ਲਾਈ ਸੀ ਉਸ ਮਾਤਾ ਉਹਦੇ ਹੌਂਕਿਆਂ ਨੂੰ ਸੁਣ ਕੇ ਉਹਨਾਂ ਨੂੰ ਬਚਾਉਣ ਵਾਸਤੇ। ਹੁਣ ਇਹ ਕੀ ਕੌਤਕ ਸੀ, ਕੀ ਕਲਾ ਵਰਤਾਈ ਗੁਰੂ ਨੇ, ਇਹ ਤਾਂ ਗੁਰੂ ਜਾਣਦਾ, ਪਰ ਇਹ ਸੱਚੀ ਘਟਨਾ। ਇਹਦੇ ਬਾਰੇ ਕਈ ਵਾਰੀ ਭਾਈ ਸਾਹਿਬ ਭਾਈ ਸ਼ੇਰ ਸਿੰਘ ਜੀ ਜਾਂ ਭਾਈ ਜੰਗਵੀਰ ਸਿੰਘ ਜੀ ਜ਼ਿਕਰ ਕਰਦੇ ਹੁੰਦੇ ਆ ਇਸ ਘਟਨਾ ਦਾ। ਮੇਰੇ ਦਿਮਾਗ 'ਚ ਨਹੀਂ ਹੈਗਾ ਕਿਉਂਕਿ ਮੈਂ ਸੁਣੀ ਆ ਕਈ ਵਾਰ ਉਹਨਾਂ ਤੋਂ ਵੀ ਇਹ ਘਟਨਾ। ਤੇ ਸੱਚੀ ਘਟਨਾ ਨਿਆਜ਼ ਬੇਗ ਪਿੰਡ ਲਾਹੌਰ ਦੇ ਵਿੱਚ ਅੱਜ ਵੀ ਹੈਗਾ। ਧੰਨਵਾਦ।